ਸਤਿ ਸ਼੍ਰੀ ਅਕਾਲ, ਮੈਂ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਮੁੱਲਾਂਪੁਰ ਗੁਰਸ਼ਰਨ ਕਲਾ ਭਵਨ। ਗੁਰਸ਼ਰਨ ਕਲਾ ਭਵਨ ਵਿੱਚ ਹਰ ਮਹੀਨੇ ਐਂਡ ਵਾਲੇ ਸ਼ਨੀਵਾਰ ਇੱਥੇ ਨਾਟਕ ਮੇਲਾ ਖੇਡਿਆ ਜਾਂਦਾ ਵਾ। ਨਾਟਕ ਮੇਲੇ ਖੇਡਣ ਵਿੱਚ ਕਾਫੀ ਲੋਕ ਆਉਂਦੇ ਨੇ, ਦਰਸ਼ਕ ਆਉਂਦੇ ਨੇ ਤੇ ਇਹਨੂੰ ਚਲਾਉਣ ਵਾਲੇ ਗੁਰਸ਼ਰਨ ਕਲਾ ਭਵਨ ਨੂੰ ਮੇਨ ਆਪਣੇ ਮੁੱਖ ਸੇਵਾਦਾਰ ਹਰਕੇਸ਼ ਚੌਧਰੀ ਆਪਣੇ ਨਾਲ ਨੇ ਤੇ ਨਾਲ ਉਹ ਆਪਣੀ ਟੀਮ ਨਾਲ ਖੜ੍ਹੇ ਨੇ ਤੇ ਟੀਮ ਹਰ ਵਰਗ ਵਿੱਚ ਆਪਣਾ ਨਾਂ ਕਮਾਉਂਦੀ ਹੈ, ਹਰ ਥਾਂ ਨਾਂ ਕਮਾਉਂਦੀ ਹੈ। ਜੇ ਹਰਕੇਸ਼ ਚੌਧਰੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਹੁਣੀ ਹੁਣੀ ਇਹ ਧਮਾਲਾਂ ਵੀ ਪਾ ਕੇ ਆਏ ਨੇ, ਆਪਣਾ ਨਾਟਕ ਮੇਲਾ ਖੇਡ ਕੇ ਆਏ ਨੇ ਉੱਥੇ। ਅੱਜ ਕੁਝ ਵਿਚਾਰਾਂ ਕਰਦੇ ਹਾਂ ਸਰ ਹਰਕੇਸ਼ ਚੌਧਰੀ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਾਂ ਇੱਥੇ ਅੱਜ ਕਿਹੜੇ ਮਕਸਦ ਇਕੱਠੇ ਹੋਏ ਹਾਂ?
ਇੰਦਰਪਾਲ ਜੀ, ਅਸੀਂ ਲੋਕ ਕਲਾ ਮੰਚ ਮੰਡੀ ਮੁੱਲਾਂਪੁਰ ਵੱਲੋਂ ਗੁਰਸ਼ਰਨ ਕਲਾ ਭਵਨ ਵਿੱਚ ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਨਾਟਕ ਸਮਾਗਮ ਕਰਦੇ ਹਾਂ। ਇੱਥੇ ਵੱਖੋ ਵੱਖ ਪੰਜਾਬ ਦੀਆਂ ਟੀਮਾਂ ਜਿਹੜੀਆਂ ਸਮਾਜਿਕ ਇਸ਼ੂਜ਼ ਤੇ, ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਵਾ, ਉਹਨਾਂ ਤੇ ਨਾਟਕ ਖੇਡਦੀਆਂ ਨੇ। ਤੇ ਅੱਜ ਵੀ ਓਮ ਪ੍ਰਕਾਸ਼ ਬਾਲਮੀਕੀ ਦੀ ਸਵੈ ਜੀਵਨੀ ਹੈਗੀ ਹੈ ਜੂਠਨ, ਉਹਦੇ ਤੇ ਆਧਾਰਿਤ ਨਾਟਕ ਜੂਠ ਖੇਡਿਆ ਜਾਊਗਾ। ਤੇ ਇਹ ਡਾਕਟਰ ਜਸਮੀਤ ਸਿੰਘ ਜੀ ਜਿਹੜੇ ਅੰਮ੍ਰਿਤਸਰ ਤੋਂ ਆ, ਵੇਰਕਾ ਤੋਂ, ਉਹਨਾਂ ਨੇ ਇਹ ਨਾਟਕ ਖੇਡਣਾ ਵਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਵਿੱਚ ਤੇ ਭਾਰਤ ਦੇਸ਼ ਵਿੱਚ ਜਿਹੋ ਜਿਹੀਆਂ ਵੀ ਸਮੱਸਿਆਵਾਂ ਵਾ, ਉਹਨਾਂ ਤੇ ਕੇਂਦਰਿਤ ਕਲਾਤਮਕ ਢੰਗ ਨਾਲ ਆਪਣੀ ਗੱਲ ਆਖੀਏ।
ਤੁਸੀਂ ਵਿਚਰਦੇ ਹੋ, ਸਮਾਜ ਵਿੱਚ ਵਿਚਰਦੇ ਹੋ, ਕਿਹੜੇ ਕਿਹੜੇ ਮਕਸਦ ਨੂੰ ਲੈ ਕੇ ਵਿਚਰਦੇ ਹੋ, ਕੀ ਕੀ ਕਾਰਨ ਹੁੰਦੇ ਉਹਦੇ ਲੈ ਕੇ?
ਅਸੀਂ ਮੁੱਖ ਰੂਪ ਵਿੱਚ ਤਾਂ ਇਹ ਸਮਝਦੇ ਹਾਂ ਕਿ ਜਿਹੜੀ ਦੇਸ਼ ਭਗਤਾਂ ਨੇ ਆਜ਼ਾਦੀ ਸੋਚੀ ਸੀਗੀ, ਉਹ ਆਈ ਨਹੀਂ ਹੈਗੀ। ਉਹਦੇ ਕਾਰਨ ਬਹੁਤ ਸਾਰੀਆਂ ਇੱਥੇ ਸਮੱਸਿਆਵਾਂ ਪੈਦਾ ਹੋ ਗਈਆਂ ਨੇ। ਮਿਸਾਲ ਦੇ ਤੌਰ ਤੇ ਭਗਤ ਸਿੰਘ ਹੋਰਾਂ ਨੇ ਕਿਹਾ ਸੀ ਵੀ ਜਿਹੜੀ ਆਜ਼ਾਦੀ ਆਉਣ ਜਾ ਰਹੀ ਹੈ, ਉਹ ਲੋਕਾਂ ਦੀ ਆਜ਼ਾਦੀ ਨਹੀਂ ਹੋਊਗੀ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਲੋਕਾਂ ਦੀ ਆਜ਼ਾਦੀ ਨਹੀਂ ਹੋਊਗੀ। ਅੱਜ ਉਹ ਗੱਲਾਂ ਸੱਚ ਸਾਬਤ ਹੋ ਰਹੀਆਂ ਨੇ। ਕਿਸਾਨ ਦੇ ਸਿਰ ਕਰਜ਼ਾ ਵਾ, ਮਜ਼ਦੂਰ ਭੁੱਖਾ ਮਰ ਰਿਹਾ, 80 ਕਰੋੜ ਦੇਸ਼ ਦੇ ਜਿਹੜੇ ਲੋਕ ਆ, ਉਹਨਾਂ ਨੂੰ 20 ਰੁਪਈਏ ਤੋਂ ਘੱਟ ਇਨਕਮ ਨਾਲ ਗੁਜ਼ਾਰਾ ਕਰਨਾ ਪੈਂਦਾ ਵਾ। ਤਾਂ ਜਿਹੜਾ ਇਸ ਦੇਸ਼ ਦਾ ਨੌਜਵਾਨ ਆ, ਉਹ ਨਸ਼ਿਆਂ ਦੀ ਮਾਰ ਹੇਠ ਆਇਆ ਹੋਇਆ ਵਾ, ਚਿੱਟੇ ਦੀ ਮਾਰ ਹੇਠ ਪੰਜਾਬ ਦੇ ਖਾਸ ਕਰਕੇ ਨੌਜਵਾਨ ਆਏ ਹੋਏ ਆ। ਸੋ ਸਾਨੂੰ ਐਂ ਲੱਗਦਾ ਵਾ ਵੀ ਉਹ ਅਲਾਮਤਾਂ ਦਾ ਕਾਰਨ ਇੱਥੋਂ ਦਾ ਨਿਜ਼ਾਮ ਆ, ਸਿਸਟਮ ਆ, ਤੇ ਇਸ ਸਿਸਟਮ ਨੂੰ ਬਦਲਣਾ ਪੈਣਾ ਵਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਨਾਟਕਾਂ ਵਿੱਚ ਉਹ ਦੇਸ਼ ਭਗਤਾਂ ਦੀਆਂ ਜੀਵਨੀਆਂ ਬਾਰੇ ਅਸੀਂ ਨਾਟਕ ਖੇਡੀਏ, ਨਸ਼ਿਆਂ ਦੇ ਖਿਲਾਫ ਅਸੀਂ ਨਾਟਕ ਖੇਡੀਏ, ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਆ, ਉਸ ਖੁਦਕੁਸ਼ੀਆਂ ਦੇ ਵਰਤਾਰੇ ਨੂੰ ਰੋਕਣ ਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਖੁਦਕੁਸ਼ੀਆਂ ਕੋਈ ਹੱਲ ਨਹੀਂ ਹੁੰਦਾ, ਸੰਗਰਾਮ ਹੱਲ ਹੁੰਦੇ ਨੇ। ਜਿਸ ਤਰ੍ਹਾਂ ਚਾਚਾ ਅਜੀਤ ਸਿੰਘ ਨੇ ਕਿਹਾ ਸੀ, ਦੁੱਲੇ ਭੱਟੀ ਨੇ ਕਿਹਾ ਸੀਗਾ, ਉਸ ਤਰ੍ਹਾਂ ਅਸੀਂ ਦੁੱਲੇ ਭੱਟੀ ਦੀ ਬਗਾਵਤ ਦੀ ਗੱਲ ਆਪਣੇ ਨਾਟਕਾਂ ਰਾਹੀਂ ਕਹਿਣ ਦੀ ਕੋਸ਼ਿਸ਼ ਕਰਦੇ ਹਾਂ। ਚਾਚਾ ਅਜੀਤ ਸਿੰਘ ਜਿਹੜੇ ਭਗਤ ਸਿੰਘ ਦੇ ਚਾਚਾ ਜੀ ਸੀ, ਉਹਨਾਂ ਨੇ ਕਿਹਾ ਸੀ, "ਪਗੜੀ ਸੰਭਾਲ ਓ ਜੱਟਾ, ਪਗੜੀ ਸੰਭਾਲ ਓਏ, ਲੁੱਟ ਲਿਆ ਮਾਲ ਤੇਰਾ, ਲੁੱਟ ਲਿਆ ਮਾਲ ਓਏ।" ਅਸੀਂ ਉਹਨਾਂ ਦੇਸ਼ ਭਗਤਾਂ ਦੀ ਗੱਲ ਕਰਦੇ ਹਾਂ ਤੇ ਅੱਜ ਦੇ ਕਿਸਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਖੁਦਕੁਸ਼ੀਆਂ ਕੋਈ ਹੱਲ ਨਹੀਂ ਹੁੰਦੇ, ਸੰਗਰਾਮ ਹੱਲ ਹੁੰਦੇ ਆ। ਜੋਟੀ ਪਾ ਕੇ ਆਪਾਂ ਨੂੰ ਆਪਣੇ ਹੱਕਾਂ ਦੀ ਖਾਤਰ ਲੜਨਾ ਚਾਹੀਦਾ। ਇਸੇ ਤਰ੍ਹਾਂ ਅਸੀਂ ਵਿਦਿਆਰਥੀਆਂ ਨੂੰ, ਮਜ਼ਦੂਰਾਂ ਨੂੰ, ਸਮਾਜ ਦੇ ਹਰੇਕ ਤਬਕੇ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਸਮੱਸਿਆਵਾਂ ਦੇ ਹੱਲ ਦੇ ਲਈ ਬੋਲਣਾ ਜ਼ਰੂਰੀ ਹੈ। ਜੇ ਤੁਸੀਂ ਜਿੰਦੇ ਆ ਤਾਂ ਜਿੰਦਾ ਹੋਣ ਦੀ ਮਿਸਾਲ ਪੈਦਾ ਕਰੋ, ਬੋਲੋ, ਆਪਣੇ ਹੱਕਾਂ ਲਈ ਲੜੋ, ਇਹ ਕਹਿਣਾ ਚਾਹੁੰਦੇ।
ਕੈਨੇਡਾ ਤੁਸੀਂ ਜਾ ਕੇ ਆਏ ਪਿੱਛੇ ਜੇ, ਅੱਜ ਸ਼ਾਇਦ ਅੱਜ ਹੀ ਆਏ ਹੋ, ਤੇ ਕਿਵੇਂ ਰਿਹਾ ਤੁਹਾਡਾ ਕੈਨੇਡਾ ਦਾ?
ਕੈਨੇਡਾ ਦਾ ਟੂਰ ਬੜਾ ਸਫਲ ਟੂਰ ਰਿਹਾ। ਅਸੀਂ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਕੈਲਗਰੀ ਦੇ ਸੱਦੇ ਤੇ ਉੱਥੇ 13ਵੇਂ ਸੋਹਣ ਯਾਦਗਾਰੀ ਮਾਨ ਮੇਲੇ ਤੇ ਪਹੁੰਚੇ ਸੀਗੇ ਤੇ ਉੱਥੇ ਮੈਂ ਆਪਣਾ ਲਿਖਿਆ ਹੋਇਆ ਨਾਟਕ ਅੱਲ੍ਹੜ ਉਮਰਾਂ ਘੁੱਪ ਹਨੇਰੇ ਖੇਡਿਆ ਤੇ ਬੜਾ ਸਫਲ ਸ਼ੋਅ ਰਿਹਾ। 4 ਦਿਨ ਪਹਿਲਾਂ ਹੀ ਉਹਦੀਆਂ ਟਿਕਟਾਂ ਸੋਲਡ ਆਊਟ ਹੋ ਗਈਆਂ ਸੀਗੀਆਂ ਤੇ ਬਹੁਤ ਵਧੀਆ ਰਿਹਾ।
ਐਂਡ ਵਾਲਾ ਸਵਾਲ, ਤੇ ਯੂਥ ਨੂੰ ਕੀ ਮੈਸੇਜ ਦੇਣਾ ਅੱਜ? ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੈਸੇ ਮੈਂ ਆਪਣੀਆਂ ਗੱਲਾਂ ਵਿੱਚ ਗੱਲ ਕਰ ਹੀ ਚੁੱਕਾ ਵਾਂ। ਯੂਥ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਕਿਸੇ ਵੀ ਸਮੱਸਿਆ ਤੋਂ ਭੱਜ ਜਾਣਾ ਮਰਦਾਂ ਦਾ ਕੰਮ ਨਹੀਂ ਹੁੰਦਾ ਹੈਗਾ, ਨੌਜਵਾਨਾਂ ਦਾ ਕੰਮ ਨਹੀਂ ਹੁੰਦਾ ਹੈਗਾ। ਨੌਜਵਾਨਾਂ ਨੂੰ ਆਪਣੀਆਂ ਜਿੰਨੀਆਂ ਵੀ ਸਮੱਸਿਆਵਾਂ ਵਾ, ਇਹ ਉਹਨਾਂ ਦੇ ਸਾਹਮਣੇ ਦਰਪੇਸ਼ ਹੈ, ਉਹਨਾਂ ਦਾ ਹੱਲ ਨਸ਼ੇ ਵੀ ਨਹੀਂ ਹੁੰਦਾ ਹੈਗਾ। ਉਹਨਾਂ ਦਾ ਹੱਲ ਸੋਚ ਵਿਚਾਰ ਹੁੰਦਾ ਵਾ। ਭਗਤ ਸਿੰਘ ਦੀ ਕਿਤਾਬ ਦੇ ਵਰਕੇ ਨੂੰ, ਮੋੜੇ ਹੋਏ ਵਰਕੇ ਨੂੰ ਸਿੱਧਾ ਕਰਕੇ ਪੜ੍ਹਨ ਦਾ ਸਵਾਲ ਆ। ਪੜ੍ਹੋ, ਯੂਨਾਈਟ ਹੋਵੋ, ਇਕੱਠੇ ਹੋਵੋ ਤੇ ਲੜੋ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਟੀਮ ਦਾ ਧੰਨਵਾਦ।
ਬਹੁਤ ਸ਼ੁਕਰੀਆ।
ਤੇ ਟਾਈਮ ਦਿੱਤਾ ਇਹਨਾਂ ਨੇ। ਤੇ ਇਹ ਸਨ ਰਕੇਸ਼ ਚੌਧਰੀ ਸਰ, ਜਿਨ੍ਹਾਂ ਨੇ ਆਪਣਾ ਵਡਮੁੱਲਾ ਸਮਾਂ ਲੋਕਾਂ ਲਈ, ਲੋਕਾਂ ਨੂੰ ਆਪਣੇ ਵਿਚਾਰ ਦੱਸਣ ਲਈ ਟਾਈਮ ਕੱਢਦੇ ਰਹਿੰਦੇ ਨੇ। ਬਜ਼ੁਰਗੋ, ਨਾਟਕ ਕਿਹੋ ਜਿਹਾ ਲੱਗਿਆ ਤੁਹਾਨੂੰ?
ਬਹੁਤ ਹੀ ਵਧੀਆ ਜੀ।
ਅੱਛਾ ਜੀ।
ਬਹੁਤ ਹੀ ਵਧੀਆ।
ਕੀ ਸੁਨੇਹਾ ਮਿਲਿਆ ਨਾਟਕ
ਆਪਾਂ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਆ। ਇਹ ਜਾਤਾਂ ਪਾਤਾਂ ਤਾਂ ਗੁਰੂ ਨਾਨਕ ਦੇਵ ਜੀ ਨੇ ਖਤਮ ਕਰਤੀਆਂ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕਰਤੀਆਂ ਸੀ, ਲੇਕਿਨ ਆਪਣੇ ਲੋਕ ਹਜੇ ਵੀ ਜਾਤ ਪਾਤ 'ਚ ਫਸੇ ਪਏ ਨੇ।
ਬਹੁਤ ਵਧੀਆ। ਚਲੋ ਹੁਣ ਵੀਰ ਜੀ, ਯੂਥ ਦਾ ਵੀ ਰਿਵਿਊ ਲੈਣਾ ਬਹੁਤ ਜ਼ਰੂਰੀ ਆ ਕਿ ਯੂਥ ਇਹ ਨਾਟਕ ਬਹੁਤ ਘੱਟ ਦੇਖਦੇ ਆ। ਆਪਾਂ ਦੇਖਿਆ ਜਾਵੇ ਤਾਂ ਆਪਾਂ ਫਿਲਮਾਂ ਬੰਨੀ ਜਾਂਦੇ ਆ, ਹੋਰਾਂ ਬੰਨੀ ਜਾਂਦੇ ਆ, ਤੇ ਜੇ ਜਿੱਥੋਂ ਉਸ ਸੇਧ ਮਿਲਦੀ ਨਾਟਕਾਂ ਬੰਨੀ ਆ, ਉਹ ਉੱਥੇ ਬਹੁਤ ਯੂਥ ਘੱਟ ਆਉਂਦਾ। ਤੁਹਾਨੂੰ ਇਹ ਨਾਟਕ ਦੇਖ ਕੇ ਕਿਹੋ ਜਿਹਾ ਲੱਗਿਆ?
ਵਧੀਆ ਸੀ, ਵਧੀਆ ਕਹਾਣੀ ਸੀ, ਅੱਛਾ ਲੱਗਿਆ ਇੱਥੇ ਆ ਕੇ। ਹਾਂਜੀ।
ਇਹ ਨਾਟਕ 'ਚ ਕੀ ਸਿੱਖਣ ਨੂੰ ਮਿਲਿਆ, ਕੀ ਸੀਗਾ?
ਬੰਦਿਆਂ ਨੂੰ ਫਰਕ ਨਹੀਂ ਰੱਖੀਦਾ ਹੁੰਦਾ ਦੂਸਰੇ ਲੋਕਾਂ ਨਾਲ।
ਠੀਕ ਹੈ।
ਆਪਾਂ ਸਾਰੇ ਆਦਮੀ ਨੇ ਤੇ ਰਿਸਪੈਕਟ ਕਰੀਦਾ ਹੁੰਦਾ ਸਾਰਿਆਂ ਦਾ। ਇਹ ਸਿੱਖਿਆ ਮੈਂ।
ਤੇ ਯੂਥ ਨੂੰ ਅਪੀਲ ਕਰਦੇ ਹੋ ਕਿ ਅੱਜ ਨਾਟਕ ਦੇਖਣੇ ਜ਼ਰੂਰੀ ਹੈ ਕਿ ਨਹੀਂ?
ਜ਼ਰੂਰੀ ਆ, ਫੇਰ ਹੀ ਬੰਦਾ ਐਵੋਲੂਸ਼ਨ ਹੁੰਦਾ ਵਾ। ਹਾਂਜੀ।
ਹੋ ਸਰ, ਕਿੱਦਾਂ, ਠੀਕ ਠਾਕ ਹੋ?
ਯਾਰ, ਇਹ ਕੰਮ ਤਾਂ ਮੇਰੇ ਕੋਲ, ਚਲੋ, ਹਾਂਜੀ।
ਸਰ, ਤੁਸੀਂ ਇੱਥੇ ਆਏ, ਕਿੱਥੋਂ ਆਏ ਪਹਿਲਾਂ ਦੱਸੋ?
ਅਸੀਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ।
ਹਾਂਜੀ।
ਅੰਮ੍ਰਿਤਸਰ ਦੇ ਮੁੱਲਾਂਪੁਰ ਕਿਸ ਤਰ੍ਹਾਂ ਲੱਗੀ ਮੁੱਲਾਂਪੁਰ ਦੀ ਆਡੀਅੰਸ ਕਿਸ ਤਰ੍ਹਾਂ ਲੱਗੀ?
ਮੁੱਲਾਂਪੁਰ ਮੈਨੂੰ ਤਾਂ ਕਾਫੀ ਮਤਲਬ ਸੰਜੀਦਾ ਆਡੀਅੰਸ ਲੱਗੀ, ਕਿਉਂਕਿ ਐਡਾ ਸੀਰੀਅਸ ਨਾਟਕ, ਉਸ ਤੋਂ ਬਾਅਦ ਲਾਈਟ ਦਾ ਸਾਥ ਨਾ ਦੇਣਾ, ਉਹਦੇ ਬਾਵਜੂਦ ਸ਼ਾਂਤੀ, ਮਤਲਬ ਵਧੀਆ ਆਡੀਅੰਸ, ਸੁਣਨ ਵਾਲੀ ਆਡੀਅੰਸ। ਇੰਨੀ ਗਰਮੀ ਦੇ ਬਾਵਜੂਦ ਸੁਣਿਆ, ਮੈਨੂੰ ਤਾਂ ਚਲੋ ਮਤਲਬ ਗਰਮੀ ਲੱਗੀ ਨਹੀਂ ਮੈਨੂੰ।
ਇਸ ਕਿ ਤੁਹਾਨੂੰ ਆਡੀਅੰਸ ਦਾ ਪਿਆਰ ਦੇ ਕੇ
ਐਨਰਜੀ ਮਿਲੀ, ਹਾਂ, ਐਨਰਜੀ ਮਿਲੀ, ਕਿਉਂਕਿ ਸੁਣਨ ਵਾਲੀ ਆਡੀਅੰਸ ਚਾਹੀਦੀ ਹੁੰਦੀ ਇੰਨਾ ਸੰਜੀਦਾ ਮੁੱਦੇ ਨੂੰ, ਹਨਾ। ਇੱਕ ਟੈਬੂ ਇਸ਼ੂ ਹੈਗਾ ਕਿ ਜਿਹਨੂੰ ਲੋਕੀ ਗੱਲ ਨਹੀਂ ਕਰਨਾ ਚਾਹੁੰਦੇ, ਹਨਾ, ਜਾਂ ਅਸੀਂ ਨਹੀਂ ਇਦਾਂ ਕਰਦੇ, ਪਰ ਆਪਣੇ ਆਪ ਪਾਸ ਕਿਸੇ ਨਾ ਕਿਸੇ ਰੂਪ ਚ ਹੋ ਰਿਹਾ ਹੁੰਦਾ ਹੈ।
ਨਾਟਕ ਵਿੱਚ ਨਾਟਕ ਵਿੱਚ ਕਿਹੜਾ ਮੈਸੇਜ ਜਿਹੜਾ ਦੇਣਾ ਚਾਹੁੰਦੇ ਸੀ ਕੀ?
ਜਾਤੀ ਓਪਰੈਸ਼ਨ। ਜਾਤੀ ਓਪਰੈਸ਼ਨ, ਆਪਾਂ ਨੂੰ ਇੱਕ ਕਾਸਟਲੈਸ ਤੇ ਕਾਸਟਲੈਸ ਸੁਸਾਇਟੀ ਸਿਰਜਣੀ ਚਾਹੀਦੀ ਹੈ, ਹਨਾ। ਤੇ ਉਹੀ ਇੱਕ ਮਤਲਬ ਜਿੱਦਾਂ ਕਹਿੰਦੇ ਕਿ ਗੁਰੂ ਨਾਨਕ ਦਾ ਸਹੀ ਸੁਨੇਹਾ, ਹਨਾ, ਜਾਂ ਗੁਰੂ ਗੋਬਿੰਦ ਸਿੰਘ ਦਾ ਸਹੀ ਸੁਨੇਹਾ ਕਿ ਸਭ ਮਾਨਸ ਕੀ ਜਾਤ ਇੱਕ, ਸਭ ਬਰਾਬਰ ਹੋਣੇ ਚਾਹੀਦੇ ਨੇ, ਹਨਾ, ਕੋਈ ਜਾਤ ਪਾਤ ਨਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ।